ਰੂਪਨਗਰ ਦੇ ਸ਼ਾਮਪੁਰਾ ਪਿੰਡ ਵਿੱਚ ਇੱਕ ਰਵਿੰਦਰ ਕੁਮਾਰ ਉਫੋਜੀ ਨਾਮਕ ਵਿਅਕਤੀ ਦੀ ਬਿਜਲੀ ਦੇ ਖੰਬੇ ਵਿੱਚ ਕਰੰਟ ਆਣ ਦੇ ਕਾਰਨ ਜਾਨ ਚਲੀ ਗਈ ਹੈ। ਗੌਰਤਲਬੇ ਕੇ ਉਕਤ ਵਿਅਕਤੀ ਰੂਪਨਗਰ ਦੇ ਟੂਆ ਮਹੱਲਾ ਦਾ ਵਾਸੀ ਹੈ ਜੋ ਕਿ ਸਾਬਕਾ ਫੋਜੀ ਹੈ। ਉਧਰ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਬੀਤੀ ਸ਼ਾਮ ਰੂਪਨਗਰ ਦੇ ਵਿੱਚ ਤੇਜ਼ ਬਾਰਿਸ਼ ਹੋਈ ਜਿਸ ਤੋਂ ਬਾਅਦ ਸ਼ਾਮਪੁਰਾ ਸੜਕ ਉੱਤੇ ਪਾਣੀ ਖੜ ਗਿਆ। ਜਿਸ ਦੇ ਬਾਅਦ ਖੰਬੇ ਵਿੱਚ ਕਰੰਟ ਆ ਗਿਆ ਤੇ ਰਜਿੰਦਰ ਕੁਮਾਰ ਆਪਣੀ ਸਕੂਟੀ ਤੇ ਸਵਾਰ ਓਕੇ ਰੋਪੜ ਵੱਲ ਜਾ ਰਿਹਾ ਸੀ ਤੇ ਉਹ ਖੰਬੇ ਦੇ ਨਜ਼ਦੀਕ ਗੁਜ਼ਰਜਤਾਂ ਕਰੰਟ ਲੱਗਣ ਦੇ ਕਾਰਨ ਉਸ ਦੀ ਮੌਤ ਹੋ ਗਈ। ਉਧਰ ਰਾਈਗਰਾ ਉਕਤ ਵਿਅਕਤੀ ਨੂੰ ਤਤ ਰੋਪੜ ਦੇ ਸਿਵਲ ਹਸਪਤਾਲ ਵਿੱਚ ਲੈ ਗਏ ਜਿੱਥੇ ਡਾਕਟਰਾਂ ਨੇ ਉਸ ਨੂੰ ਮਿਤਕੋਸ਼ਿਤ ਕਰ ਦਿੱਤਾ ਗਿਆ। ਪ੍ਰਾਪਤ ਕੀਤੀ ਗਈ ਜਾਣਕਾਰੀ ਅਨੁਸਾਰ ਰਜਿੰਦਰ ਕੁਮਾਰ ਰੋਪੜ ਦੇ ਵਿੱਚ ਇੱਕ ਮਾਤਾ ਦੇ ਮੰਦਰ ਦਾ ਮੁੱਖ ਕਰਤਾ ਤਰਤਾ ਹੈ ਜਿਸ ਦੇ ਤਿੰਨ ਬੱਚੇ ਹਨ ਜਿਨ੍ਹਾਂ ਵਿੱਚ ਇੱਕ ਬੇਟਾ ਅਤੇ ਦੋ ਬੇਟੀਆਂ ਹਨ ਅਤੇ ਇਸ ਦਾ ਇੱਕ ਬੇਟਾ ਵਿਦੇਸ਼ ਵਿੱਚ ਰਹਿੰਦਾ ਹੈ। ਉਧਰ ਪੁਲਸ ਵੱਲੋਂ ਵੀ ਕਾਰਵਾਈ ਕਰਦੀਆਂ ਹੋਈਆਂ ਮ੍ਰਿਤਕ ਦੀ ਇਹਨੂੰ ਰੋਪੜ ਦੇ ਸਰਕਾਰੀ ਹਸਪਤਾਲ ਦੇ ਵਿੱਚ ਰਖਾ ਦਿੱਤਾ ਹੈ ਅਤੇ ਪੋਸਟਮਾਰਟਮ ਵੀ ਕਰਵਾਇਆ ਜਾ ਰਿਹਾ ਹੈ। ਮੇਰਾ ਪੰਜਾਬ న్యూਸ ਲਈ ਲਾਡੀ ਖਬਰ ਦੀ ਰਿਪੋਰਟ। ਕੀ ਹੋਇਆ ਹੈ? 7:30 ਵਜੇ ਨਾ ਸਾਡੇ ਕਾਰਨ ਦੋ ਸਰਦਾਰ ਭਾਈ ਆਏ ਤੇ ਉਹ ਕਹਿੰਦੇ ਉੱਥੇ ਐਕਸੀਡੈਂਟ ਹੋਇਆ ਹੋਇਆ ਹੈ ਕਿ ਜਾ ਕੇ ਦੇਖ ਲਓ ਕੋਲ। ਤੇ ਜਾ ਕੇ ਦੇਖਿਆ ਤੇ ਮੌਕੇ ਦੇ ਉੱਤੇ ਜੀ ਫੋਡੀ ਸਾਹਿਬ ਉੱਤੇ ਪਾਣੀ ਵਿੱਚ ਘਿਰੇ ਹੋਏ ਸਿੱਕੇ ਉਹ ਜਿਹੜੀ ਜਿਹੜੀ ਉਹਦੀ ਮੌਤ ਹੋਈ ਉਹ ਕਰੰਟ ਨਾਲ ਹੀ ਹੋਈ ਹੈ ਜਿਹੜਾ ਸ਼ਰੀਅਨ ਪਤਾ ਲੱਗਦਾ ਕਿ ਉਹਨੂੰ ਕਰੰਟ ਲੱਗਿਆ ਅਛਾ ਜਾਣ ਪਹਿਚਾਨ ਕਿੱਥੇ ਦੇ ਰਹਿਣ ਵਾਲੇ ਪਹਿਚਾਨ ਤਾਂ ਹੋਈ ਹੈ ਕਿ ਮੇਰੇ ਗਵਾਂਢੀ ਹੋਈ ਹੈਗੇ ਆ ਤਾਂ ਪਿੰਨੋ ਪਛਾਣ ਨਾਮ ਕੀ ਹੈਗਾ ਨਾਮ ਇਹਨਾਂ ਦਾ ਵੈਸੇ ਤਾਂ ਆਪਾਂ ਫੂਜੀ ਫੂਜੀ ਕਹਿੰਦੇ ਆ ਉਹਨਾਂ ਨੂੰ ਪੱਕਾ ਦਾ ਉਹ ਨਹੀਂ ਪਤਾ ਕੀ ਹੈ ਕਿੱਥੇ ਦੇ ਰਹਿਣ ਵਾਲੇ ਇਹ ਦੇ ਰਹਿਣ ਵਾਲੇ ਹੈਗੇ ਆਪਣਾ ਚੋਈ ਮੱਲੇ ਦੇ ਜੀ ਤੇ ਇਹਨਾਂ ਗੈਲੀ ਕਿਸ ਦੀ ਮੰਨਦੇ ਹੋ ਪ੍ਰਸ਼ਾਸਨ ਦੀ ਕਿ ਵਿਭਾਗ ਦੀ ਵਿਭਾਗਿਕ ਤਾਂ ਹੈਗੀ ਦੇਖੇ ਜੇਵੇ ਜੇ ਇਹ ਤਾਂ ਜਿਹੜੀ ਬਿਜਲੀ ਦਾ ਕਰੰਟ ਲੱਗਿਆ ਜਿਹੜਾ ਸ਼ਰੀਅਨ ਪਤਾ ਲੱਗਦਾ ਕਿ ਉਹਨੂੰ ਕਰੰਟ ਹੀ ਲੱ بس ਜਿਹੜੀ ਹੈਗੀ ਵਾਲੀ ਪ੍ਰਾਸ਼ਾਸਨ ਦੀ ਵਫਾ ਦਾ ਕੁਝ ਵੀ ਹੋ ਗਿਆ ਪਰਿਵਾਰਿਕ ਮੈਂਬਰਾਂ ਨੂੰ ਪਰਿਵਾਰਿਕ ਮੈਂਬਰ ਇਹਦੀ ਜਿਹੜੀ ਦੋ ਬੇਟੀਆਂ ਵਿਆਈਆਂ ਦੀਆਂ ਜੀ ਤੇ ਤਾਂ ਮੁੰਡਾ ਬਾਹਰ ਰਹਿਦਾ ਜਿਹੜੀ ਇਹਦੀ ਮਿਸਿਸ ਆਵਲੁਧਾਣੇ ਗਈ ਵੀ ਹੈ ਤੇ ਉਹਨਾਂ ਨੂੰ ਫੋਨ ਕਰ ਦਿੱਤਾ ਉਹ ਆਣੇ ਆਲੇ 15 ਮਿੰਟ ਅੱਛਾ ਜੀ ਪੁਲਿਸ ਵਿਭਾਗ ਦੇ ਬੰਦੇ ਕੋਈ ਆਏ ਨੇ ਹਾਂ ਪੁਲਿਸ ਵਾਲੇ ਆਏ ਸੀ ਜੀ ਸਵੇਰੇ ਉੱਤੇ ਖੜੇ ਸੀਗੇ ਪੁਲਸ ਵਾਲੇ ਪੁਲਸ ਵਾਲਿਆਂ ਨੇ ਆ ਕੇ ਡੈੱਡ ਬੋਡੀ ਵਰੀ ਪਹੁੰਚਾਈ ਅੱਛਾ ਹਾਲਾਤ ਕੀ ਨੇ ਬੋਡੀ ਦੇ ਜੇ ਦੇਖ ਹਾਲਾਤ ਦੇਖੇ ਤਾਂ ਕਰੰਟ ਨਾਲੇ ਉਹਨਾਂ ਦੀ ਮੁੱਠੀਆਂ ਜਿਹੜੀਆਂ ਮਿਚੀਆਂ ਵੀ ਆ ਬਤਾਈ ਹਾਲਾਤ ਤਾਂ ਬਸ ਕੋਈ ਹੰ ਚਾਂਦ ਮੁਹੰਮਦ ਸ਼ਾਮਪੁਰ ਤੋਂ ਮਸੂਲ ਹੋਇਆ ਸੀ ਕਿ ਕਨ ਆਇਡੈਂਟੀਫਾਈਡ ਡੈੱਡ ਬਡੀ ਜਿਹੜੀ ਮਿਲੀ ਹੈ ਤੇ ਸਾਡੀ ਜਿਹੜੀ ਮੌਕੇ ਤੇ ਪਾਰਟੀ ਪਹੁੰਚੀ ਸੀ ਜਿਹੜੇ ਮੌਕੇ ਤੋਂ ਪਾਇਆ ਗਿਆ ਕਿ ਇਹ ਉੱਥੇ ਮੋਟਰਸਾਈਕਲ ਸਵੈਦ ਜਿਹੜਾ ਬੰਦਾ ਪਾਣੀ 'ਚ ਜਿਹੜਾ ਥੋੜਾ ਪਾਣੀ ਇਕੱਠਾ ਹੋਇਆ ਸੀ ਉਹਦੇ 'ਚ ਗਿਰਿਆ ਪਿਆ ਸੀ ਸੋ ਉਹਦੇ ਕੋਈ ਕਿਸੇ ਕਿਸਮ ਦੀ ਸ਼ਿਸਪੀਸੀਜ਼ ਕੋਈ ਇੰਜਰੀ ਜਾਂ ਕੋਈ ਇਹ ਜੀ ਗੱਲ ਨਹੀਂ ਸਾਹਮਣੇ ਆਈ ਮੁਰਲੀਪੁਰ ਤਿੱਛ ਤੋਂ ਇਹ ਲੱਗਦਾ ਕਿ ਪਾਣੀ 'ਚ ਗਿਰਨ ਕਾਰਨ ਜਾਂ ਹੋ ਸਕਦਾ ਕਿ ਉੱਥੇ ਇਲੈਕਟ੍ਰਿਕ ਵਾਇਰਾਂ ਨੇੜੇ ਸੀ ਕੋ ਕਰੰਟ ਲੱਗਣ ਕਾਰਨ ਹੀ ਮੌਤ ਹੋਈ ਹੈ ਸੋ ਇਹਦਾ ਜਿਹੜਾ ਆਇਡੈਂਟੀਫਾਈ ਰਜਿੰਦਰ ਕੁਮਾਰ ਦੇ ਤੌਰ ਤੇ ਹੋਇਆ ਜਿਹੜਾ ਕਿ ਮਾਧੋਦਸ ਕਲੋਨੀ ਦਾ ਰਹਿਣ ਵਾਲਾ ਸੀ ਤੇ ਇਹਦੀ ਫੈਮਿਲੀ ਆ ਗਈ ਅਸੀਂ ਉਹਨਾਂ ਦੀ ਸਟੇਟਮੈਂਟ ਲਿਖ ਕੇ 194 ਜਿਹੜੀ BNSC ਦੇ ਤਹਿਤ ਕਾਰਵਾਈ ਕਰੀ